ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਤੇ ਗੁੱਡ ਮਾਰਨਿੰਗ ਹੈ ਜੀ। ਲੋ ਜੀ, ਠੰਡ ਬਹੁਤ ਹੈ ਇੱਧਰ ਆ ਕੇ, ਅੱਜ ਤਾਂ ਧੁੰਦ ਪਈ ਪਈ ਹੈ, ਮਤਲਬ ਧੁੰਦ ਨਹੀਂ, ਬੱਦਲ ਹੋਇਆ ਵਾ, ਜਿਵੇਂ ਮੀਂਹ ਆਊਗਾ ਹਨਾ। ਔਰ ਅਸੀਂ ਉੱਠ ਚੁੱਕੇ ਹਾਂ ਤੇ ਅੱਜ ਅਸੀਂ ਆਪਣੇ ਘਰ ਨੂੰ ਵਾਪਸ ਜਾ ਰਹੇ ਹਾਂ। ਤੇ ਫਿਲਹਾਲ ਅਸੀਂ ਜ਼ਿਆਦਾ ਕੱਪੜੇ ਲੈ ਕੇ ਨਹੀਂ ਆਏ, ਜਿਹੜੇ ਕੱਪੜੇ ਪਾਏ ਹੋਏ ਆ ਬਸ ਉਹਨਾਂ ਦੇ ਨਾਲ ਹੀ ਬਹਿ ਜਾਣਾ, ਆਪਣੇ ਘਰਾਂ ਬਦਲੀ ਜਾਉਂਗੇ ਨਹਾ ਧੋ ਕੇ। ਔਰ ਨਾਨੀ ਨੂੰ ਵੀ ਨਾਲ ਲੈ ਕੇ ਜਾ ਰਹੇ ਹਾਂ। ਨਾਨੀ ਦਿਖਿਆ ਕਰੂਗੀ ਤੁਹਾਨੂੰ ਰੋਜ਼ ਬੋਲੀਆਂ ਪਾਉਂਦੀ। ਨਾਨੀ ਨੂੰ ਚੋ ਚੜ ਗਿਆ, ਕਹਿੰਦੀ ਮੈਂ ਢੋਲਕੀ ਨਾਲ ਗੀਤ ਭਜਨ ਟੱਪੇ ਸਾਰੇ ਸੁਣਾਏ ਕਰੂੰਗੀ। ਨਾਨੀ ਤਿਆਰ ਹੋ ਗਈ ਰੈਡੀ। ਔਰ ਰਜਾਈ ਕੇ ਵਿੱਚ ਲੁਕੇ ਬੈਠਿਆ। ਹਾਂ, ਨਾਨੀ ਕੀ ਹੁਣ ਦਿਖੀ ਹੈ ਸ਼ਕਲ, ਹੁਣ ਦਿਖੀ ਆ ਹੁਣ ਠੀਕ ਹੈ। ਲਾਈਟ ਨੇਰਾ ਨੇਰਾ ਪੈ ਰਿਹਾ ਨਾ। ਔਰ ਇਹ ਅ, ਰੂਪ ਖਾ ਰਹੀ ਹੈ ਅੱਜ ਦਹੀਂ ਗੈਲ ਆ ਮੂਲੀ ਵਾਲੇ ਪਰੌਂਠੇ ਹਨਾ, ਮੂਲੀ ਵਾਲੇ ਪਰੌਂਠੇ। ਲੋ ਜੀ ਰੂਪ, ਕੈਸੇ ਥੇ ਪਰੌਂਠੇ?
अच्छे थे।
ਵਧੀਆ ਤੇ ਬਣੇ ਹੋਏ, ਠੀਕ ਹੈ। लो जी, भावना बना रही है मूली के परोंठे और इधर बन चुकी है चाह। मूली के परोंठे <laughs> ਜਦ ਵੀ ਦੇਖेंगे ਭਾਵਨਾ ਰੋਟੀ ਬਣਾਉਂਦੀ ਹੁੰਦੀ ਹੈ ਰਸੋਈ ਕੇ ਵਿੱਚ, ਵੀਡੀਓ ਕਿਚਨ ਕਿਚਨ ਕੁੱਕ, ਇਹ ਕੁੱਕ ਹੈ बेचारी। लो जी, रोटी बना रही है भावना। ਪਹਿਲਾਂ ਉਸ ਦਿਨ ਦੇਖਾ ਮੈਂ ਜੋਤ ਜਿਹੜੀ ਜੋਤ ਨੇ।
हाँ ਭਈਆ, ਉਹਦੀ ਪਲੇਟ ਰੱਖੀ।
ਹਾਂ, ਉਹ ਤਾਂ ਮੈਂ ਕਹ ਰਹੀ ਹਾਂ, ਲਹੂ ਪੀ ਲਿਆ ਜੋਤ ਨੇ। ਪਾ ਦੇ, ਪਾ ਦੇ, ਰਲਾ ਦਾ ਵਿੱਚ ਥੋੜੀ ਜਿਹੀ ਤਾਂ ਹੈ।
ਲਾ ਦੋ।
ਬੰਦ ਕਰਦਾ ਤੂੰ ਬਾਲੀ ਇੱਕ ਹੋਰ ਆ ਲੈਣ ਦੇ।
ਰਿੱਝ ਲੈਣ।
ਜੋਤ ਨੂੰ ਪਾ ਦਾ, ਉਹਨੂੰ ਬੜਾ ਪਤਾ ਵਾ ਬਾਲੀ ਦਾ। ਕਹਿਣਾ ਮੈਂ ਇਸ ਤਰ੍ਹਾਂ ਨਾ ਲਾਏਗਾ, ਆਪੇ ਲੱਗ ਜਾ। ਮੈਨੂੰ ਆਦਤ ਪਈ ਵੀ ਆ ਬੰਦ ਕਰਨੇ ਦੀ।
ਉਹ ਫਿਰ ਜੇ ਆਪਾਂ ਦਬਾਉਂਦੇ ਨਾ, ਫਿਰ ਉਹ ਪ੍ਰੈਸ਼ਰ ਪੈਂਦਾ ਨਾ ਕਬਜ਼ੇ ਦੇ ਉੱਤੇ।
ਹੂੰ। ਲੈ ਜੋਤ, ਤੇਰੀ ਚਾਹ ਤੋਂ ਆ ਗਈ। ਉਹਨੇ ਕਿੱਥੇ ਬੈਠੀ? ਕਿਸ ਤਰ੍ਹਾਂ ਸਵਾਰ ਕੇ ਬੈਠ ਜਾ ਢੰਗ ਨਾਲ। ਰੂਪ ਹੈ। ਨਹੀਂ ਕਰੀ। ਲੋ ਜੀ, ਰੋਟੀ ਰੋਟੀ ਖਾ ਕੇ ਆਪਾਂ ਚੱਲਣਾ ਆਪਣੇ ਘਰ ਨੂੰ। ਤੇ ਜੋਤ, ਰੂਪ ਔਰ ਉਸਕੇ ਪਾਪਾ ਖਾ ਰਹੇ ਆ ਰੋਟੀ, ਫਿਰ ਮੈਂ ਖਾ ਲੈਣੀ ਆ। ਉਸ ਤੋਂ ਬਾਅਦ ਰੈਡੀ ਸ਼ੇਡੀ ਹੋ ਕੇ ਆਪਾਂ ਨੇ ਚਲੇ ਜਾਣਾ ਆਪਣੇ ਘਰ ਨੂੰ। ਫਿਰ ਆਪਾਂ ਆਪਣੇ ਘਰ ਜਾ ਕੇ ਮਿਲੂੰਗੇ ਹਨਾ। ਤੇ ਚਲੋ ਜੀ, ਪਹਿਲਾਂ ਆਪਾਂ ਖਾਣਾ ਖੂਣਾ ਖਾ ਲਈਏ। ਤੇ ਮੂਲੀ ਕੇ ਪਰੌਂਠੇ ਬਣ ਰਹੇ ਆ ਇੱਧਰ, ਚਾਹ ਵੀ ਰਿੱਝ ਗਈ ਹੈ।
ਲੋ ਜੀ, ਬੈਠ ਗਏ ਸਾਰੇ ਗੱਡੀ ਮਾ, ਚੱਲੇ ਜੀ ਆਪਾਂ।
ਸਾਖੀ ਪਾਈ ਦੱਦ ਮੈਂ।
ਸਾਰੇ ਛੁੱਟੀਆਂ ਹੋ ਗਈਆਂ, ਨਿਆਣੇ ਜਾ ਰਹੇ ਆ ਨਾਲ ਆਪਣੇ, ਕਿਉਂਕਿ ਆਪਾਂ ਲੈ ਕੇ ਚੱਲੇ ਆ ਆਪਣੇ ਘਰ ਨੂੰ। ਮੀਂਹ ਪੈ ਰਿਹਾ ਬਾਹਰ ਬਹੁਤ ਜ਼ਿਆਦਾ, ਮੀਂਹ ਹੈ ਬਾਹਰ, ਬਾਰਿਸ਼ ਹੋ ਰਹੀ ਹੈ।
ਹੁਣ ਇਹਨਾਂ ਨੂੰ ਪੜਦਾ ਮਾਰ ਰਹੀ ਆ ਮੈਂ, ਇਹਨੂੰ ਆ ਗਿਆ ਨਿੱਘ ਬਸ।
ਡਸਟਬਿਨ ਮੈਂ ਯੋ ਚੱਲ ਪਾਪਾ।
ਠੰਡ ਉਤਰ ਗਈ ਮੇਰੀ। ਘੱਟ ਕਰਦੀ।
ਕਰਦੇ ਕਰਦੇ ਉਹਨੂੰ ਘੱਟ।
ਕਰਤੀ ਕਰਤੀ ਕਰਤੀ।
ਲੋ ਜੀ, ਬਾਰਿਸ਼ ਹੋ ਰਹੀ ਹੈ ਬਾਹਰ, ਮੀਂਹ ਪੈ ਗਿਆ। ਰੂਪ, ਕਿਆ ਹੋ ਗਿਆ ਤੈਨੂੰ?
ਕਹਦੇ ਯਾਰ।
ਲੋ ਜੀ, ਮੀਂਹ ਪੈ ਰਿਹਾ ਬਾਹਰ ਬਹੁਤ ਜ਼ਿਆਦਾ ਔਰ ਅਸੀਂ ਜਾ ਰਹੇ ਹਾਂ ਆਪਣੇ ਘਰ ਨੂੰ। ਰਸਤੇ ਦੇ ਵਿੱਚ ਮਿਲ ਗਿਆ ਲੰਗਰ, ਖਾ ਰਹੇ ਹਾਂ ਪਕੌੜੇ ਕਿਉਂਕਿ ਲੰਗਰ ਮਿਲ ਗਿਆ ਇਹਨਾਂ ਨੂੰ ਹਨਾ। ਇਹ ਪਕੌੜੇ ਖਾ ਰਹੇ ਆ ਸਾਰੇ ਜਣੇ ਬੈਠੇ। ਤੂੰ ਵੀ ਖਾ ਰਿਹਾ? ਹਾਂ, ਇਹ ਬ- ਰੂਪ ਵੀ ਖਾ ਰਹੀ ਹੈ ਪਕੌੜੇ। ਅਸੀਂ ਕੱਪੜੇ ਲੈ ਕੇ ਆਏ ਤੇ ਪੂਰੇ ਪੂਰੇ ਬਈ ਆਪਣੇ ਘਰਾਂ ਜਾ ਕੇ ਬਦਲੂਗੇ, ਕਿਉਂਕਿ ਸਾਨੂੰ ਆਏ ਤਾਂ ਵੀ ਮੁੜ ਆਏਂਗੇ, ਬਟ ਕੱਲ ਇੱਕ ਦਿਨ ਫਾਲਤੂ ਲੱਗ ਗਿਆ। ਅਸੀਂ ਆਪਣੇ ਜਿਹੜੇ ਕੱਪੜੇ ਲੈ ਕੇ ਗਏ ਤੇ ਪਾਇਆ ਇਹ ਬਸ ਭੋਗ ਭੋਗ ਵਾਸਤੇ ਲੈ ਗਏ ਤੇ ਇੱਕ ਸਾਫ਼ ਜੇ ਵਧੀਆ, ਉਹ ਅਸੀਂ ਤੈਅ ਮਾਰ ਕੇ ਬੈਗ ਕੇ ਵਿੱਚ ਦੁਬਾਰਾ ਫੇਰ ਪਾ ਲਿਆ ਏ। ਚਲੋ ਜੀ, ਮਿਲਦੇ ਆ ਹੁਣ ਆਪਾਂ ਰਸਤੇ ਦੇ ਵਿੱਚ, ਹੋਰ ਦੇਖਦੇ ਆ। ਬੱਚਾ ਪਾਲਟੀ ਕਹਿ ਰਹੀ ਹੋਰ ਕੁਝ ਖਾਣਾ ਹੈ। ਵਾਹਿਗੁਰੂ ਦਾ ਨਾਮ ਲੈ ਕੇ ਖਾਓ ਜੀ ਜੇ ਖਾਣੇ ਆ, ਠੀਕ ਹੈ ਨਾ, ਕਿਉਂਕਿ ਲੰਗਰ ਵਾਹਿਗੁਰੂ ਜੀ ਦੇ ਚੱਲ ਰਹੇ ਆ ਚਾਰੇ ਪਾਸੇ। ਹੂੰ ਲੋ ਜੀ, ਡੇਰਾ ਬੱਸੀ ਪਹੁੰਚ ਗਏ।
ਛਿੱਲੇ ਤੇਰਾ ਹੋ ਜਾਏ
ਆ ਗਿਆ ਡੇਰਾ ਬੱਸੀ ਲਈ ਪਾਪਾ, ਬਸ ਅੱਗੇ ਵੀਹ ਮਿੰਟ ਦਾ ਰਸਤਾ, ਅੱਧੇ ਘੰਟੇ ਦਾ, ਵੀਹ ਮਿੰਟ ਦਾ।
ਛਿੱਲੇ ਤੇਰਾ ਹੋ ਜਾਏ ਪੁੱਲੇ ਛਿੱਲੇ ਛਿੱਲੇ ਤੇਰਾ ਹੋ ਜਾਏ ਪੁੱਲਾ ਪੁੱਲਾ
ये पहुंच गए हैं हम डेरा बस्सी।
ਅੱਗੇ ਲੱਗਿਆ ਵਾ ਜਾਮ।
ਪੁੱਲਾ ਹੋ ਜਾਏ ਪੁੱਲਾ।
आगे जाम लगा हुआ है। ਥਾਰ ਜਾ ਰਹੀ ਹੈ ਅੱਗੇ, ਤਾਂ ਜਾਮ ਲੱਗਿਆ ਵਾ। ਰੂਪੈਂਚਲ ਕੀ ਫੇਵਰੇਟ ਗੱਡੀ ਚੱਲ ਰਹੀ ਥਾਰ।
ਰੂਪ ਨੂੰ ਇੱਕ ਵਾਰ ਨਾਮ ਲੈ ਦੇ ਰੂਪ ਤਾਂ ਜਦੀ ਉੱਚੀ ਉੱਚੀ ਹੋ।
ਨਾ ਰੂਪ, ਹਟ ਜਾ, ਨਾ ਹਟ ਜਾ ਰੂਪ।
ਪੂਰੀ ਚੂਚੂ।
ਲੋ ਜੀ, ਆਪਾਂ ਖੜੇ ਆ ਡੇਰਾ ਬੱਸੀ। ਆਵਾਜ਼ ਘੱਟ ਕਰਦਾ ਮੈਂ। ਹਾਂ, ਸੌਰੀ, ਬਰਵਾਲਾ ਆ ਗਏ, ਮੈਂ ਕਿਹਾ ਡੇਰਾ ਬੱਸੀ। ਤੇ ਬਬਜੋਤ ਕੇ ਪਾਪਾ ਲੱਗੇ ਆ ਸਬਜ਼ੀ ਲੈਣ ਸਾਹਮਣੇ, ਕਿਉਂਕਿ ਕੋਈ ਸਬਜ਼ੀ ਲੈਣੀ ਸੀ। ਮੈਂ ਕਿਹਾ ਚਲੋ ਘਰ ਜਾ ਰਹੇ ਆ, ਰਿਸ਼ਤੇਦਾਰ ਆਏ ਵੇ। ਮੰਮੀ ਆ ਰਹੀ ਮੇਰੀ ਨਾਲ ਤੇ ਭਤੀਜੀਆਂ ਮੇਰੀਆਂ ਹਨਾ, ਕਿਉਂਕਿ ਛੁੱਟੀਆਂ ਹੋ ਗਈਆਂ, ਸਾਡੇ ਨਾਲ ਆਏ ਆ। ਤੇ ਹੁਣ ਆਪਾਂ ਨੇ ਘਰ ਜਾਣਾ, ਚਾਹ ਚੂ ਪੀਉਂਗੇ ਬਣਾ ਕੇ, ਕਿਉਂਕਿ ਬਾਰਿਸ਼ ਹੋ ਰਹੀ ਹੈ। ਔਰ ਅਸੀਂ ਪੈਕ ਕਰਾਏ ਵੇ ਆ ਕੁਲਚੇ, ਉਹ ਖਾਣੇ ਆ। ਤੇ ਬਸ ਹੁਣ ਪਹੁੰਚਣ ਵਾਲੇ ਆ ਘਰ ਆਪਾਂ। ਮਬਜੋਤ ਕੇ ਪਾਪਾ ਗਏ ਆ ਪਿਆਜ਼ ਪੂਜ ਲੈਣ, ਕਿਉਂਕਿ ਥੋੜੇ ਪਿਆਜ਼ ਖਤਮ ਹੋਏ ਵੇ ਤੇ। ਔਰ ਨਾਲੇ ਮੈਂ ਮੇਥੀ ਸੋਚ ਰਹੀ ਹਾਂ, ਕਿਉਂਕਿ ਸਵੇਰੇ ਮੱਕੀ ਦੀ ਰੋਟੀਆਂ ਚ ਪਾ ਦੇਣੀ ਹੈ, ਵੀ ਚਲੋ ਮੱਕੀ ਦਾ ਆਟਾ ਪਿਆ, ਖਾ ਲੂੰਗੇ ਹਨਾ ਸਾਰੇ ਜਣੇ, ਇਸ ਕਰਕੇ ਦੇਖਦੇ ਆ ਫਿਰ। ਆ ਗਏ ਆਪਣੇ ਘਰ ਤੇ ਆਂਦਿਆਂ ਨੇ ਸਭ ਤੋਂ ਪਹਿਲਾਂ ਚਾਹ ਧਰੀ ਹੈ, ਕਿਉਂਕਿ ਹੁਣ ਸਾਨੂੰ ਚਾਹ ਜ਼ਰੂਰੀ ਚਾਹੀਦੀ ਹੈ, ਕਿਉਂਕਿ ਬਾਹਰ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਹੈ ਔਰ ਮੀਂਹ ਤੁਹਾਨੂੰ ਪਤਾ ਹੀ ਹੈ ਛੋਟੇ ਸਾਹਿਬਜ਼ਾਦਿਆਂ ਕਰਕੇ ਵੀ ਹਨਾ, ਤੇ ਠੰਡ ਵੀ ਵੱਧ ਗਈ ਹੈ। ਤੇ ਚਾਹ ਆਪਾਂ ਨੇ ਬਣਾ ਲਈ। ਜਸਟ ਪੰਦਰਾਂ ਕੁ ਵੀਹ ਮਿੰਟ ਹੋਏ ਆ ਸਾਨੂੰ ਘਰ ਆਇਆਂ ਨੂੰ, ਤੇ ਹੁਣ ਮੈਂ ਆਪਣੀ ਚਾਹ ਧਰੀ ਹੈ ਤੇ ਕੁਲਚੇ ਲੈ ਗਏ ਅੰਦਰ, ਬੱਚੇ ਵਗੈਰਾ ਖਾ ਰਹੇ ਆ। ਚਲੋ ਜੀ, ਆਪਾਂ ਚਾਹ ਚੂ ਦੇ ਦਈਏ ਪਹਿਲਾਂ ਪਾ ਕੇ ਹਨਾ, ਫਿਰ ਵੀਡੀਓ ਵੀ ਲੰਬੀ ਹੋ ਜਾਣੀ ਹੈ। ਚਾਹ ਪਾਈਏ ਪਹਿਲਾਂ ਆਪਾਂ, ਉਸ ਤੋਂ ਬਾਅਦ ਕਰਦੇ ਹਾਂ ਆਪਾਂ ਬਾਕੀ ਦੀ ਗੱਲਾਂ ਬਾਤਾਂ। ਲੋ ਜੀ, ਅੱਜ ਠੰਡ ਵੀ ਵੱਧ ਗਈ ਹਨਾ, ਬਹੁਤ ਠੰਡ ਹੈ ਅੱਜ। ਕਮੈਂਟ ਕਰਕੇ ਦੱਸਿਓ ਜੀ ਕਿੱਥੇ ਕਿੱਥੇ ਵਧੀਆ, ਮੀਂਹ ਕਿੱਥੇ ਕਿੱਥੇ ਪੈ ਰਿਹਾ ਅੱਜ, ਜ਼ਰੂਰ ਦੱਸਿਓ ਕਮੈਂਟ ਕਰਕੇ। ਲੋ ਜੀ, ਚਾਹ ਆਪਾਂ ਨੇ ਬਣਾ ਲਈ ਹੈ। ਪਹਿਲਾਂ ਆਪਾਂ ਚਾਹ ਦੇ ਆਈਏ ਹਨਾ। ਲੋ ਜੀ, ਆਪਾਂ ਵੀ ਆਪਣੀ ਚਾਹ ਲੀਜੀਏ। ਲਾਈਟ ਕਰੀਏ ਬੰਦ। ਅੱਜ ਤਾਂ ਝਾਰਾ ਜਿਹਾ ਲੱਗ ਗਿਆ ਮੀਂਹ ਕਾ ਬਹੁਤ ਜ਼ਿਆਦਾ। ਜੋ ਤਾਂ ਆਵਾਜ਼ ਘੱਟ ਕਰ ਟੀਵੀ ਕੀ ਥੋੜੀ ਜੀ ਈਵਨ ਇੱਕ ਕੰਮ। ਲੋ ਜੀ, ਇੱਧਰ ਖਾ ਰਹੇ ਆ ਕੁਲਚੇ, ਪਾਰਟੀ ਚੱਲ ਰਹੀ ਅੱਜ। Welcome ਹੋਇਆ ਇਹਨਾਂ ਦਾ ਅੱਜ। ਰੂਪ ਪਾਸ ਹੋਈ ਆ, ਪਾਰਟੀ ਮਿਲੀ ਰੂਪ ਕੀ। ਓਏ ਓਏ, ਪਾਣੀ ਸਮਾਰ ਕੇ ਫੜੀ ਦੋ ਗੱਲ।
ਰੂਪ ਕੀ ਚਾਕਲੇਟ।
ਹਾਂ, ਲੋ ਜੀ, ਆਪਾਂ ਪੀ ਰਹੇ ਹਾਂ ਚਾਹ ਤੇ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਹੁਣ ਹਨਾ ਸਾਢੇ ਤਿੰਨ ਹੋ ਗਏ ਤੇ ਬਾਏ ਬਾਏ ਜੀ, ਟੇਕ ਕੇਅਰ। ਹੁਣ ਆਪਾਂ ਆਏ ਆ ਹਲੇ ਜਸਟ, ਬੱਚਾ ਪਾਰਟੀ ਖਾ ਰਹੀ ਆ ਬਰਗਰ ਵਗੈਰਾ। ਬੋਲੇ ਕਰੋ ਥੋੜਾ ਜਿਹਾ ਵਿੱਚ ਹੈ, ਸ਼ਰਮਾਣਾ ਨਹੀਂ, ਐਨ ਬੋਲੇ ਕਰੋ ਤਾਂ ਕਿ ਵਲੋਗ ਬਣ ਸਕੇ, ਕਿਉਂਕਿ ਬੱਚੇ ਸ਼ਰਮਾਉਂਦੇ ਆ ਨਾ, ਬੋਲਦੇ ਨਹੀਂ ਹੈਗੇ। ਤੇ ਚਲੋ ਜੀ, ਬਾਏ ਬਾਏ, ਟੇਕ ਕੇਅਰ ਹਨਾ।